ਉਧਰ ਅਰਵਿੰਦ ਕੇਜਰੀਵਾਲ RSS ਮੁਖੀ ਨੂੰ ਸਵਾਲ ਪੁੱਛ ਰਹੇ ਨੇ ਕਿ RSS ਮੰਨਦੀ ਹੈ ਮੋਦੀ ਨੂੰ ਭਗਵਾਨ ਦਾ ਅਵਤਾਰ, ਮੋਦੀ ਆਪਣੀ ਮਾਂ ਦੀ ਕੁੱਖ ਚੋਂ ਪੈਦਾ ਨਹੀਂ ਹੋਏ, ਤਾਂ RSS ਆਪਣਾ ਸਟੈਂਡ ਸਪਸ਼ਟ ਕਰੇ। ਸੋ ਅਰਵਿੰਦ ਕੇਜਰੀਵਾਲ ਸਾਫ਼ ਤੌਰ ਤੇ ਪੁੱਛ ਰਹੇ ਨੇ ਕਿ ਕੀ ਜੇਕਰ ਅਵਤਾਰ ਉਹਨਾਂ ਨੂੰ ਮੰਨਿਆ ਜਾਂਦਾ ਹੈ, ਭਗਵਾਨ ਦਾ ਅਵਤਾਰ ਜੇਕਰ ਉਹਨਾਂ ਨੂੰ ਮੰਨਿਆ ਜਾਂਦਾ, ਤਾਂ ਫਿਰ ਕੀ ਉਹ ਆਪਣੀ ਮਾਂ ਦੀ ਕੁੱਖੋਂ ਨਹੀਂ ਪੈਦਾ ਹੋਏ? ਹਰ ਚੋਣ ਦੇ ਵਿੱਚ ਮੋਦੀ ਨਾਰਾ ਬਦਲ ਲੈਂਦੇ ਨੇ, ਭਗਵਾਨ ਕੀ ਸਿਆਸਤਦਾਨ, ਭਗਵਾਨ ਰੂਪ ਕਿੰਨਾ ਸੱਚ ਕਿੰਨਾ ਝੂਠ ਹੈ। ਸੋ ਕੇਜਰੀਵਾਲ ਦੇ ਵੱਲੋਂ ਹੁਣ ਇਹ ਸਵਾਲ RSS ਦੇ ਨੁਮਾਇੰਦੇ ਨੂੰ ਪੁੱਛੇ ਗਏ ਨੇ ਕਿ RSS ਦਾ ਜਵਾਬ ਦੇਗੀ। ਹਾਲਾਂਕਿ ਕਦੀ ਚੌਕੀਦਾਰ, ਹੁਣ ਭਗਵਾਨ ਦਾ ਅਵਤਾਰ। 2014 ਚ ਮੋਦੀ ਜੀ ਨੇ ਕਿਹਾ ਕਿ ਉਹ ਦੇਸ਼ ਦੇ ਪ੍ਰਧਾਨ ਸੇਵਕ ਨੇ, 2019 ਚ ਉਹਨਾਂ ਕਿਹਾ ਕਿ ਉਹ ਇੱਕ ਚੌਕੀਦਾਰ ਨੇ। ਹੁਣ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹ ਆਪਣੀ ਮਾਂ ਦੀ ਕੁੱਖ ਤੋਂ ਪੈਦਾ ਨਹੀਂ ਹੋਏ, ਸਗੋਂ ਭਗਵਾਨ ਦੇ ਅਵਤਾਰ ਨੇ। ਸੋ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੇ ਵੀ ਕਿਹਾ ਕਿ ਭਗਵਾਨ ਜਗਨਨਾਥ ਜੀ ਵੀ ਮੋਦੀ ਜੀ ਦੇ ਸ਼ਰਧਾਲੂ ਨੇ। ਸੋ ਇੱਕ ਵੱਡਾ ਬਿਆਨ ਉਹਨਾਂ ਵੱਲੋਂ ਜਦੋਂ ਦਿੱਤਾ ਗਿਆ ਕਿ ਕੀ RSS ਮੁਖੀ, RSS ਜਿਹੜੇ ਨੇ, RSS ਦੇ ਨੁਮਾਇੰਦੇ, ਸੋ ਉਹਨਾਂ ਦੇ ਵੱਲੋਂ ਕਿਹਾ ਜਾਏਗਾ। ਹਰਜੀਤ ਗਰੇਵਾਲ ਭਾਜਪਾ ਆਗੂ ਸਾਡੇ ਨਾਲ ਜੁੜ ਚੁੱਕੇ ਨੇ। ਗਰੇਵਾਲ ਜੀ, ਸਵਾਗਤ ਹੈ ਡੇਲੀ ਪੋਸਟ ਤੇ। ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਬਿਆਨ ਦਿੱਤਾ ਜਾਣਾ ਕਿ RSS ਵਾਲੇ ਇਹ ਜਵਾਬ ਦੇਣ ਕਿ ਜੇਕਰ ਮੋਦੀ ਜੀ ਭਗਵਾਨ ਦਾ ਅਵਤਾਰ ਨੇ ਤਾਂ ਫਿਰ ਕੀ ਉਹ ਆਪਣੀ ਮਾਂ ਦੀ ਕੁੱਖੋਂ ਨਹੀਂ ਪੈਦਾ ਹੋਏ?
ਪਹਿਲੀ ਗੱਲ ਤਾਂ ਇਹ ਆ ਕਿ ਕੇਜਰੀਵਾਲ ਜੀ ਨੂੰ ਕਹੋ ਉਹ ਮਾਫੀ ਮੰਗਣ ਝੂਠ ਬੋਲਣ ਦੇ ਲਈ। ਮੋਦੀ ਜੀ ਨੇ ਕਦੇ ਕਿਸੇ ਨੂੰ ਨਹੀਂ ਕਿਹਾ ਕਿ ਮੈਂ ਭਗਵਾਨ ਦਾ ਅਵਤਾਰ ਹਾਂ। ਇਹ ਝੂਠੀਆਂ ਗੱਲਾਂ ਫੈਲਾਉਂਦਾ ਔਰ ਇਹ ਠੀਕ ਨਹੀਂ ਹੈ ਰਾਜਨੀਤੀ 'ਚ ਇੱਦਾਂ ਦੇ ਲੋਕ। ਇਹ ਡੈਮੋਕ੍ਰੇਸੀ ਲਈ ਵੀ ਘਾਤਕ ਨੇ, ਖਤਰਨਾਕ ਨੇ। ਜੇ ਕਿਤੇ ਵੀ ਕਿਹਾ ਤਾਂ ਮੈਂ ਮਾਫੀ ਮੰਗੂਗਾ, ਅਸੀਂ ਮਾਫੀ ਮੰਗਾਂਗੇ ਸਾਰੇ। ਮੋਦੀ ਜੀ ਨੇ ਕਦੇ ਨਹੀਂ ਕਿਹਾ ਮੈਂ ਭਗਵਾਨ ਦਾ ਅਵਤਾਰ ਹਾਂ। ਆਪਣੇ ਆਪ ਗੱਲਾਂ ਬਣਾਉਂਦਾ, ਆਪਣੇ ਆਪ ਗੱਲ ਕਰਦਾ ਔਰ ਇਹਨੂੰ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ। ਇੰਨਾ ਝੂਠ ਨਹੀਂ ਬੋਲਣਾ ਚਾਹੀਦਾ, ਪਬਲਿਕ ਇਹਨੂੰ ਸਵੀਕਾਰ ਨਹੀਂ ਕਰੇਗੀ। ਔਰ ਮੈਂ ਸਮਝਦਾ ਕਿ ਇਹਨੂੰ ਤਾਂ ਮੀਡੀਆ ਨੂੰ ਇਹੋ ਜਿਹੀਆਂ ਚੀਜ਼ਾਂ ਇਹਦੀਆਂ ਦਿਖਾਉਣੀਆਂ ਨਹੀਂ ਚਾਹੀਦੀਆਂ ਜੋ ਇਹ ਗਲਤ ਬੋਲਦਾ, ਝੂਠ ਬੋਲਦਾ। ਔਰ ਇਹ ਜਿਹੜੀਆਂ ਰੈਲੀਆਂ ਕਰਦਾ ਸੀ ਇੰਡੀਆ ਗਠਬੰਧਨ, ਇੰਡੀ ਗਠਬੰਧਨ, ਇਹ ਰੈਲੀਆਂ ਸਾਰੀਆਂ ਜਿਹੜੀਆਂ ਸੀ ਇਹ ਤਾਂ ਸੰਵਿਧਾਨ ਦੇ ਹੀ ਖਿਲਾਫ ਸੀ, ਨਿਆਂਪਾਲਿਕਾ ਦੇ ਖਿਲਾਫ ਕਰ ਰਹੇ ਸੀ। ਬੀਜੇਪੀ ਨੇ ਥੋੜ੍ਹਾ ਇਹਨੂੰ ਜੇਲ੍ਹ ਭੇਜਿਆ, ਨਿਆਂਪਾਲਿਕਾ ਨੇ ਭੇਜਿਆ ਇਹਦੇ ਸਾਰੇ ਸਾਥੀਆਂ ਨੂੰ। ਇਹ ਨਿਆਂਪਾਲਿਕਾ ਦੇ ਵੀ ਖਿਲਾਫ ਹੋ ਜਾਂਦੇ ਆ, ਸੰਵਿਧਾਨ ਦੇ ਵੀ ਖਿਲਾਫ ਬੋਲਦੇ ਆ। ਔਰ ਹੁਣ ਇਹ ਆਹ ਝੂਠ ਫੈਲਾਉਣਾ ਸ਼ੁਰੂ ਕਰਤਾ ਕਿ ਮੋਦੀ ਜੀ ਕਹਿੰਦੇ ਮੈਂ ਭਗਵਾਨ ਦਾ ਅਵਤਾਰ ਹਾਂ। ਕਦੇ ਵੀ ਨਹੀਂ ਕਿਹਾ ਮੋਦੀ ਜੀ ਨੇ। ਔਰ ਠੀਕ ਆ, ਉਹ ਚੌਕੀਦਾਰ ਕਹਿੰਦੇ ਆ, ਹੈਗੇ ਆ ਇਹੋ ਜਿਹੇ ਚੋਰਾਂ ਤੋਂ ਦੇਸ਼ ਨੂੰ ਬਚਾਉਣ ਲਈ ਉਹ ਚੌਕੀਦਾਰ ਨੇ ਜਨਤਾ ਦੇ ਔਰ ਪ੍ਰਧਾਨ ਸੇਵਕ ਨੇ ਉਹ। ਉਹ ਤਾਂ ਜਿਹੜਾ ਪ੍ਰਧਾਨ ਮੰਤਰੀ ਹੁੰਦਾ ਪ੍ਰਧਾਨ ਸੇਵਕ ਹੁੰਦਾ ਹੀ ਆ, ਕੋਈ ਵੀ ਪ੍ਰਧਾਨ ਮੰਤਰੀ ਹੋਏਗਾ ਦੇਸ਼ ਦਾ। ਤੇ ਇਹਦੇ 'ਚ ਕੀ ਗੱਲ ਹੋ ਗਈ, ਕੀ ਪਾਪ ਕਰਤਾ, ਕੀ ਬੁਰਾ ਕਹਿਤਾ ਮੋਦੀ ਜੀ ਨੇ? ਇੱਦਾਂ ਦੀਆਂ ਗੱਲਾਂ ਠੀਕ ਨਹੀਂ ਹੈ।
ਨਹੀਂ, ਕੇਜਰੀਵਾਲ RSS ਤੋਂ ਇਹ ਪੁੱਛ ਰਹੇ ਨੇ ਕਿ RSS ਇਹ ਮੰਨਦੀ ਹੈ ਕਿ ਮੋਦੀ ਜਿਹੜੇ ਨੇ ਉਹ ਭਗਵਾਨ ਦਾ ਅਵਤਾਰ ਨੇ।
RSS ਕਦੇ ਵੀ ਨਹੀਂ ਮੰਨਦੀ, ਕਦੇ ਵੀ ਨਹੀਂ ਉਹਨਾਂ ਨੇ ਕਿਹਾ। ਉਹ ਤਾਂ ਸਮਾਜ ਸੇਵਾ ਦਾ ਸਭ ਤੋਂ ਬੜਾ ਸੰਗਠਨ ਆ ਦੇਸ਼ ਦਾ, ਦੁਨੀਆ ਦਾ, ਔਰ ਉਹ ਕਦੇ ਵੀ ਇਦਾਂ ਦੀਆਂ ਗੱਲਾਂ 'ਚ ਨਹੀਂ ਪੈਂਦੇ ਜ਼ਿਆਦਾ। ਇਹਨਾਂ ਗੱਲਾਂ ਦਾ ਇਹ ਜਾਣਬੁੱਝ ਕੇ ਉਹਨਾਂ ਨੂੰ ਇਨਵੋਲਵ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਕੇਜਰੀਵਾਲ ਖੁਦ ਵੀ RSS ਦੀ ਸ਼ਾਖਾ 'ਚ ਜਾਣ ਵਾਲਾ ਬੰਦਾ ਸੀ, ਜਾਂਦਾ ਰਿਹਾ ਪਹਿਲਾਂ, ਔਰ ਜਿਹੜਾ ਇਹਨੇ ਅੰਦੋਲਨ ਚਲਾਇਆ ਉਸ ਤੋਂ ਬਾਅਦ ਇਹ ਅਲੱਗ ਹੋਇਆ, ਨਹੀਂ ਤਾਂ ਇਹ ਝੂਠ ਬੋਲਦੇ ਰਹਿੰਦੇ ਆ ਹਮੇਸ਼ਾ।
ਜੀ ਗਰੇਵਾਲ ਜੀ, ਨਹੀਂ ਲੱਗਦਾ ਕਿ ਅਸਲ ਮੁੱਦਿਆਂ ਤੋਂ ਭਟਕ ਕੇ ਅਜਿਹੀ ਬਿਆਨਬਾਜ਼ੀ ਜਿਹੜੀ ਹੈ ਉਹ ਦੇਣ ਤੋਂ ਕਿਤੇ ਨਾ ਕਿਤੇ ਇੱਕ ਸੀਐਮ ਨੂੰ ਗੁਰੇਜ਼ ਕਰਨਾ ਚਾਹੀਦਾ ਹੈ?
ਇਹਨਾਂ ਕੋਲ ਗੱਲ ਇਹ ਆ ਕਿ ਆਪੋਜੀਸ਼ਨ ਕੋਲ ਮੁੱਦਾ ਹੈ ਨਹੀਂਗਾ ਔਰ ਕੁਝ ਕਹਿਣ ਦੇ ਲਈ ਕੁਝ ਨਹੀਂ ਬਚਿਆ। ਹੁਣ ਇਹ ਇੱਕੋ ਹੀ ਗੇੜ ਰਹਿ ਗਿਆ ਚੋਣਾਂ ਦਾ ਜਿਹੜਾ ਹੈਗਾ ਔਰ ਆਖਰੀ ਆ, ਉਹਦੇ ਚ ਸਰਕਾਰ ਸਾਡੀ ਬਣ ਰਹੀ ਹੈ ਦੇਸ਼ 'ਚ, ਮੋਦੀ ਜੀ ਪ੍ਰਧਾਨ ਮੰਤਰੀ ਬਣਨੇ ਆ, ਇਹ ਤੈਅ ਆ। ਤਾਂ ਇਹਨਾਂ ਨੂੰ ਆਪਣੀ ਜਿਹੜੇ ਚੋਰੀਆਂ ਚਕਾਰੀਆਂ ਨੇ ਉਹਦੇ 'ਚ ਬਚ ਨਹੀਂ ਸਕਦੇ ਹੁਣ, ਇਸ ਕਰਕੇ ਇਹ ਘਬਰਾ ਗਏ ਨੇ ਤੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਆ। ਹੋਰ ਕੋਈ ਗੱਲ ਨਹੀਂ ਹੈ, ਇਦਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ।
ਜੀ, ਬਹੁਤ ਬਹੁਤ ਸ਼ੁਕਰੀਆ ਗਰੇਵਾਲ ਜੀ ਜੁੜਨ ਲਈ, ਸਮਾਂ ਦੇਣ ਲਈ। ਸੋ ਬਿਲਕੁਲ Daily Post Punjab Haryana Himachal ਤੇ ਭਾਜਪਾ ਆਗੂ ਹਰਜੀਤ ਗਰੇਵਾਲ ਸਾਡੇ ਨਾਲ ਜੁੜੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅਜਿਹੀ ਬਿਆਨਬਾਜ਼ੀ ਜਿਹੜੀ ਹੈ ਬਿਲਕੁਲ ਸਹੀ ਨਹੀਂ ਹੈ, ਕੇਜਰੀਵਾਲ ਝੂਠ ਬੋਲ ਰਹੇ ਨੇ। ਸੋ ਅਜਿਹਾ ਨਾ ਤਾਂ ਕਦੇ RSS ਨੇ ਕਿਹਾ ਹੈ, ਨਾ ਮੰਨਿਆ ਹੈ, ਨਾ ਹੀ ਪੀਐਮ ਮੋਦੀ ਨੇ ਕਦੇ ਖੁਦ ਨੂੰ ਅਵਤਾਰ ਦੱਸਿਆ ਹੈ। ਪਰ ਉਧਰ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਇਹ ਬਿਆਨ ਦਿੰਦੇ ਹੋਏ ਜ਼ਰੂਰ ਨਜ਼ਰ ਆਏ ਕਿ ਜੇਕਰ ਮੋਦੀ ਖੁਦ ਨੂੰ ਭਗਵਾਨ ਦਾ ਅਵਤਾਰ ਮੰਨਦੇ ਨੇ ਤਾਂ ਫਿਰ, ਜਾਂ RSS ਜਿਹੜੀ ਹੈ ਮੋਦੀ ਨੂੰ ਭਗਵਾਨ ਦਾ ਅਵਤਾਰ ਮੰਨਦੀ ਹੈ ਤਾਂ ਫਿਰ ਉਹ ਜਵਾਬ ਜ਼ਰੂਰ ਦੇਵੇ ਕਿ ਕੀ ਉਹ ਆਪਣੀ ਮਾਂ ਦੀ ਕੁੱਖ ਤੋਂ ਪੈਦਾ ਨਹੀਂ ਹੋਏ।